ਕੀ ਤੁਸੀਂ ਕਦੇ ਸੋਚਿਆ ਹੈ ਇੱਕ ਕੁੜੀ ਦਾ ਅਸਲ ਘਰ ਕਿਹੜਾ ਹੁੰਦਾ? ਮਾਂ-ਪਿਓ ਦੇ ਘਰ ਵਿੱਚ ਉਹ ਬੇਟੀ ਹੁੰਦੀ ਆ, ਪਰ ਲੋਕ ਕਹਿੰਦੇ ਨੇ ਇਹ ਤਾਂ ਪਰਾਇਆ ਧਨ ਆ, ਇੱਕ ਦਿਨ ਇਹਨੇ ਪਰਾਈ ਹੋ ਕੇ ਚਲੀ ਜਾਣਾ ਆ। ਤੇ ਉਧਰ ਸਹੁਰੇ ਘਰ ਵਿੱਚ ਉਹ ਇੱਕ ਪਤਨੀ ਹੁੰਦੀ ਆ, ਉੱਥੇ ਵੀ ਅਕਸਰ ਇਹੀ ਸੁਣਨ ਨੂੰ ਮਿਲਦਾ ਕਿ ਇਹ ਪਰਾਏ ਘਰੋਂ ਆਈ ਆ ਜਾਂ ਪਰਾਇਆ ਘਰ ਛੱਡ ਕੇ ਆਈ ਆ। ਤਾਂ ਫਿਰ ਸਵਾਲ ਇਹ ਹੁੰਦਾ ਵੀ ਕੀ ਸੱਚਮੁੱਚ ਕੁੜੀਆਂ ਦਾ ਕੋਈ ਘਰ ਨਹੀਂ ਹੁੰਦਾ? ਅੱਜ ਅਸੀਂ ਇਸ ਸੱਚਾਈ ਨੂੰ ਡੂੰਘਾਈ ਨਾਲ ਸਮਝਾਂਗੇ। ਜਦੋਂ ਕੁੜੀ ਦਾ ਜਨਮ ਹੁੰਦਾ ਤੇ ਉਹ ਆਪਣੇ ਮਾਂ-ਪਿਓ ਦੇ ਘਰ ਵਿੱਚ ਹੁੰਦੀ ਆ। ਹਰ ਕੁੜੀ ਦਾ ਬਚਪਨ ਆਪਣੇ ਮਾਂ-ਪਿਓ ਦੇ ਘਰ ਦੇ ਵਿੱਚ ਬੀਤਦਾ। ਉੱਥੇ ਉਹਦਾ ਕਮਰਾ ਹੁੰਦਾ, ਗੁੱਡੀਆਂ ਪਟੋਲੇ ਹੁੰਦੇ ਆ, ਉੱਥੇ ਉਹ ਮਾਂ ਤੋਂ ਝਿੜਕਾਂ ਵੀ ਖਾਂਦੀ ਆ, ਮਾਂ ਤੋਂ ਪਿਆਰ ਵੀ ਲੈਂਦੀ ਆ, ਪਿਓ ਦੀ ਛਾਂ ਦੇ ਹੇਠਾਂ ਉਹ ਸੁਰੱਖਿਅਤ ਮਹਿਸੂਸ ਕਰਦੀ ਆ। ਪਰ ਇੱਕ ਗੱਲ ਉੱਥੇ ਵੀ ਉਹਨੂੰ ਝੱਲਣੀ ਪੈਂਦੀ ਆ ਕਿ ਉਹ ਛੋਟੀ ਉਮਰ ਤੋਂ ਇਹੀ ਸੁਣਨਾ ਪੈਂਦਾ ਉਹਨੂੰ ਵੀ ਇਹ ਤੇਰਾ ਘਰ ਨਹੀਂ, ਇੱਕ ਦਿਨ ਤੈਨੂੰ ਆਪਣੇ ਸਹੁਰੇ ਜਾਣਾ ਪੈਣਾ ਆ। ਜਾਂ ਕਹਿ ਦਿੰਦੇ ਆ ਵੀ ਕੁੜੀਆਂ ਤਾਂ ਬੇਗਾਨਾ ਧਨ ਨੇ, ਵਿਆਹ ਕਰਾ ਕੇ ਇਹਨਾਂ ਨੇ ਕਿਤੇ ਹੋਰ ਚਲੀਆਂ ਜਾਣਾ। ਤੇ ਦੂਜੇ ਪਾਸੇ ਜਦੋਂ ਕੁੜੀ ਦਾ ਵਿਆਹ ਹੋ ਜਾਂਦਾ ਆ, ਉਹ ਆਪਣੇ ਸਹੁਰੇ ਘਰ ਚਲੀ ਜਾਂਦੀ ਆ, ਉੱਥੇ ਉਹਨੂੰ ਉਮੀਦ ਹੁੰਦੀ ਆ ਵੀ ਚਲੋ ਇਹ ਮੇਰਾ ਆਪਣਾ ਘਰ ਹੋਊਗਾ। ਪਰ ਉੱਥੇ ਵੀ ਅਕਸਰ ਉਹਨੂੰ ਇਹੀ ਸੁਣਨ ਨੂੰ ਮਿਲਦਾ ਕਿ ਤੂੰ ਤਾਂ ਪਰਾਇਆ ਘਰ ਛੱਡ ਕੇ ਆਈ ਆ ਵੀ ਜਾਂ ਬੇਗਾਨੇ ਘਰੋਂ ਆਈ ਆ। ਮਤਲਬ ਪੂਰਨ ਤੌਰ ਤੇ ਉਹਨੂੰ ਦੋਨੇ ਘਰਾਂ 'ਚ ਜਗ੍ਹਾ ਨਹੀਂ ਮਿਲਦੀ। ਨਾ ਤਾਂ ਪੇਕੇ ਘਰ ਪੂਰਨ ਤੌਰ ਤੇ ਉਹਨੂੰ ਕਹਿੰਦੇ ਨੇ ਵੀ ਹਾਂ ਤੂੰ ਸਾਡੀ ਆ ਜਾਂ ਤੂੰ ਇੱਥੇ ਹੀ ਰਹਿਣਾ, ਉੱਥੇ ਵੀ ਇਹੀ ਕਿਹਾ ਜਾਂਦਾ। ਇੱਥੋਂ ਸਾਨੂੰ ਇਹੀ ਮਹਿਸੂਸ ਹੁੰਦਾ ਵੀ ਉਹ ਨਾ ਤਾਂ ਪੂਰੀ ਤਰ੍ਹਾਂ ਮਾਂ-ਪਿਓ ਦੇ ਘਰ ਰਹਿੰਦੀ ਆ ਤੇ ਨਾ ਹੀ ਪੂਰੀ ਤਰ੍ਹਾਂ ਸਹੁਰੇ ਘਰ ਦੀ ਬਣਦੀ ਆ। ਇੱਕ ਕੁੜੀ ਦੀ ਜ਼ਿੰਦਗੀ ਨਾ ਹਮੇਸ਼ਾ ਦੋ ਘਰਾਂ ਦੇ ਵਿਚਕਾਰ ਫਸੀ ਰਹਿੰਦੀ ਆ। ਮਾਂ-ਪਿਓ ਦੇ ਘਰ ਦੇ ਵਿੱਚ ਉਹਨੇ ਬਚਪਨ ਬਿਤਾਇਆ ਹੁੰਦਾ ਤਾਂ ਮਾਂ-ਪਿਓ ਦਾ ਘਰ ਉਹਨੂੰ ਇੱਕ ਬਚਪਨ ਦੀ ਯਾਦ ਦੇ ਨਾਲ ਯਾਦ ਰਹਿੰਦਾ ਆ। ਸਹੁਰੇ ਘਰ ਜਦੋਂ ਉਹ ਆਉਂਦੀ ਆ ਤਾਂ ਉੱਥੇ ਉਹਦੀਆਂ ਬਹੁਤ ਸਾਰੀਆਂ ਜ਼ਿੰਮੇਵਾਰੀਆਂ ਹੁੰਦੀਆਂ ਨੇ, ਪਰ ਦੋਵੇਂ ਘਰਾਂ ਦੇ ਵਿੱਚ ਉਹਦਾ ਕਦੇ ਪੂਰਨ ਤੌਰ ਤੇ ਅਧਿਕਾਰ ਨਹੀਂ ਹੁੰਦਾ। ਕੁੜੀਆਂ ਆਪਣਾ ਪੂਰਾ ਜੀਵਨ ਦੋ ਘਰਾਂ ਦੀ ਖਾਤਰ ਕੁਰਬਾਨ ਕਰ ਦਿੰਦੀਆਂ ਨੇ। ਇੱਕ ਧੀ ਹੋ ਕੇ ਉਹ ਮਾਂ-ਪਿਓ ਲਈ ਆਪਣੀਆਂ ਖੁਆਇਸ਼ਾਂ ਛੱਡ ਦਿੰਦੀ ਆ ਤੇ ਪਤਨੀ ਹੋ ਕੇ ਪਤੀ ਤੇ ਸਹੁਰਿਆਂ ਦੀ ਖਾਤਰ ਆਪਣੀ ਆਜ਼ਾਦੀ ਛੱਡ ਦਿੰਦੀ ਆ। ਮਾਂ ਹੋ ਕੇ ਆਪਣੇ ਬੱਚਿਆਂ ਲਈ ਆਪਣਾ ਸੁੱਖ ਚੈਨ ਭੁੱਲ ਜਾਂਦੀ ਆ, ਪਰ ਫਿਰ ਵੀ ਕਈ ਵਾਰ ਉਹਨੂੰ ਇਹੀ ਸੁਣਨਾ ਪੈਂਦਾ ਕਿ ਇਹ ਤੇਰਾ ਘਰ ਨਹੀਂ। ਸਮਾਜ ਹਮੇਸ਼ਾ ਕੁੜੀਆਂ ਨੂੰ ਪਰਾਇਆ ਧਨ ਮੰਨਦਾ, ਪਰ ਕੋਈ ਸੋਚਦਾ ਨਹੀਂ ਕਿ ਜਿਸ ਕੁੜੀ ਨੇ ਦੋ ਘਰਾਂ ਲਈ ਆਪਣੀ ਜ਼ਿੰਦਗੀ ਕੁਰਬਾਨ ਕਰ ਦਿੱਤੀ ਹੈ, ਉਹਦਾ ਖੁਦ ਦਾ ਘਰ ਕਿੱਥੇ ਆ। ਸੱਚ ਇਹ ਹੈ ਕਿ ਕੁੜੀਆਂ ਦਾ ਕੋਈ ਘਰ ਹੀ ਨਹੀਂ ਹੁੰਦਾ, ਪਰ ਉਹ ਜਿਸ ਘਰ ਵਿੱਚ ਵੀ ਪੈਰ ਰੱਖਦੀ ਆ, ਉਹ ਘਰ ਉਹਦੀ ਮਿਹਨਤ ਨਾਲ, ਉਹਦੀ ਕੁਰਬਾਨੀ ਨਾਲ, ਉਹਦੇ ਪਿਆਰ ਦੇ ਨਾਲ ਹੀ ਬਣਦਾ ਆ। ਘਰ ਦੀ ਰੌਣਕ, ਘਰ ਦੀ ਗਰਮੀ, ਘਰ ਦੀ ਖੁਸ਼ਬੂ, ਇਹ ਸਾਰੀ ਕੁੜੀ ਦੇ ਕਾਰਨ ਹੀ ਹੁੰਦੀ ਆ।
ਜੇ ਪਤੀ ਆਪਣੀ ਪਤਨੀ ਨੂੰ ਸਹੀ ਮਾਇਨੇ ਦੇ ਵਿੱਚ ਘਰ ਦੀ ਮਾਲਕਣ ਮੰਨ ਲਵੇ, ਉਹਦੀ ਇੱਜ਼ਤ ਕਰੇ, ਉਹਨੂੰ ਸੁਰੱਖਿਆ ਤੇ ਪਿਆਰ ਦੇਵੇ, ਤਾਂ ਕੁੜੀ ਨੂੰ ਇਹ ਮਹਿਸੂਸ ਹੁੰਦਾ ਹੈ ਕਿ ਹਾਂ, ਇਹ ਮੇਰਾ ਘਰ ਆ। ਸੱਚਾਈ ਇਹ ਆ ਵੀ ਕੁੜੀਆਂ ਦਾ ਕੋਈ ਆਪਣਾ ਘਰ ਹੁੰਦਾ ਨਹੀਂ, ਉਹ ਹਮੇਸ਼ਾ ਦੋ ਘਰਾਂ ਦੇ ਵਿਚਕਾਰ ਪਰਾਈ ਬਣ ਕੇ ਰਹਿੰਦੀ ਆ। ਪਰ ਉਹ ਜਿਸ ਵੀ ਘਰ ਵਿੱਚ ਜਾਂਦੀ ਆ, ਆਪਣੀ ਕੁਰਬਾਨੀ ਤੇ ਪਿਆਰ ਦੇ ਨਾਲ ਉਹਨੂੰ ਜੰਨਤ ਬਣਾ ਦਿੰਦੀ ਆ। ਇਸ ਲਈ ਹਰ ਪਤੀ, ਹਰ ਸਹੁਰੇ ਤੇ ਹਰ ਸਮਾਜ ਦੀ ਜ਼ਿੰਮੇਵਾਰੀ ਆ ਕਿ ਉਹ ਕੁੜੀਆਂ ਨੂੰ ਇਹ ਮਹਿਸੂਸ ਕਰਵਾਵੇ ਕਿ ਹਾਂ, ਇਹ ਤੇਰਾ ਘਰ ਆ, ਤੇਰੇ ਬਿਨਾਂ ਇਹ ਘਰ ਕੁਝ ਵੀ ਨਹੀਂ ਆ। ਮੈਂ ਉਮੀਦ ਕਰਦੀ ਹਾਂ ਵੀ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਊ। ਵੀਡੀਓ ਵਧੀਆ ਲੱਗੀ ਆ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।